ਪੰਜਾਬ ਦੀ ਗੈਰਤਮੰਦ ਧਰਤੀ ਦੇ ਗੈਰਤਮੰਦ ਬੇਟੇ ਤੇ ਬੇਟੀਓ ਮੈਂ ਮਨਪ੍ਰੀਤ ਬਾਦਲ ਤੁਹਾਡੇ ਨਾਲ ਮੁਖਾਤਬ ਹਾਂ ਔਰ ਇਹ ਸਨੇ ਉਹਨਾਂ ਲੋਕਾਂ ਲਈ ਹੈ ਜੋ ਪੰਜਾਬ ਲਈ ਫਿਕਰਮੰਦ ਰਹਿੰਦੇ ਨੇ ਤੇ ਮਨਪ੍ਰੀਤ ਬਾਦਲ ਨਾਲ ਪਿਆਰ ਕਰਦੇ ਆਂ ਦੋਸਤੋ ਪੰਜਾਬ ਦੇ ਸਿਆਸੀ ਹਾਲਾਤ ਪੰਜਾਬ ਦੇ ਸਮਾਜਿਕ ਹਾਲਾਤ ਆਰਥਿਕ ਹਾਲਾਤ اخلاਕੀ ਹਾਲਾਤ ਸਭਿਆਚਾਰਿਕ ਹਾਲਾਤ ਉਸ ਨਹਿਜ਼ ਤੇ ਡਿੱਗ ਚੁੱਕੇ ਆ ਜਿੱਥੇ ਸਾਰੀ ਦੁਨੀਆ 'ਚ ਸਾਡੀ ਜਗ੍ਹਾਸਾਈ ਹੋ ਰਹੀ ਹੈ ਮੇਰਾ ਦਿਲ ਇਸ ਗਲਤੀ ਗਵਾਹੀ ਦੇਣ ਨੂੰ ਤਿਆਰ ਹੈ ਕਿ ਜੇ ਇਸ ਮੰਦ ਹਾਲੀ ਚੋਂ ਪੰਜਾਬ ਨੂੰ ਕੋਈ ਕੱਢ ਸਕਦਾ ਹੈ ਤੇ ਪਟੜੀ ਤੇ ਚੜਾ ਸਕਦਾ ਹੈ ਤਾਂ ਉਹ ਪ੍ਰਾਈਮ ਮਿਨਿਸਟਰ ਮੋਦੀ ਔਰ ਅਮਿਤ ਸ਼ਾਹ ਸਾਹਿਬ ਦੀ ਜੋੜੀ ਕਰ ਸਕਦੀ ਹੈ ਜਿਨ੍ਹਾਂ ਲੋਕਾਂ ਨੇ ਕਿਤੇ ਸ਼ਤਰੰਜ ਦਾ ਖੇਲ ਖੇਡਿਆ ਹੋਵੇ ਤਾਂ ਉਹਨਾਂ ਨੂੰ ਪਤਾ ਹੈ ਕਿ ਸ਼ਤਰੰਜ ਦੇ ਵਿੱਚ 32 ਮੋਹਰੇ ਹੁੰਦੇ ਆ ਪਰ ਇੱਕ ਅਰਬ ਚਾਲ ਹੁੰਦੀ ਹੈ ਚਾਲ ਚੱਲਣ ਵਾਲੇ ਨੂੰ ਚਾਲ ਚੱਲਣੀ ਆਉਣੀ ਚਾਹੀਦੀ ਹੈ ਮੇਰਾ ਦਿਲ ਇਹ ਵੀ ਮੰਨਣ ਨੂੰ ਤਿਆਰ ਹੈ ਕਿ ਪ੍ਰਾਈਮ ਮਿਨਿਸਟਰ ਮੋਦੀ ਨੇ ਹਿੰਦੁਸਤਾਨ ਦੀ ਬਿਹਤਰੀ ਲਈ ਔਰ ਪੰਜਾਬ ਦੀ ਤਰੱਕੀ ਲਈ ਉਹ ਤਰੀਕਾ ਤੇ ਸਲੀਕਾ ਵੀ ਹੁੰਦਾ ਹੈ ਦੋਸਤੋ ਸ਼ਾਰਟ ਵੀਡੀਓ ਮੈਸੇਜ ਹੈ ਪਿਛਲੇ 10 ਸਾਲਾਂ ਦੇ ਵਿੱਚ ਸਰਕਾਰ ਦੀਆਂ ਕੀ ਆਵਾਮ ਦੋਸਤ ਪਾਲਿਸੀਆਂ ਰਹੀਆਂ ਹਿੰਦੁਸਤਾਨ ਦੇ ਵਿੱਚ ਕਿੰਨੇ ਹਵਾਈ ਅੱਡੇ ਬਣੇ ਕਿੰਨੇ ਬੰਦਰਗਾਬ ਬਣੇ ਕਿੰਨੇ ਬਿਜਲੀ ਘਰ ਬਣੇ ਸੜਕਾਂ ਪੁਲ ਬਣੇ ਇਹਦੇ ਲਈ ਸਮਾਨੀ ਪਰ ਇੱਕ ਆਪ ਦਿੱਤੀ ਮੈਂ ਤੁਹਾਨੂੰ ਜ਼ਰੂਰ ਸੁਣਾਵਾਂਗਾ ਅੱਜ ਤੋਂ ਕੋਈ 45 ਸਾਲ ਪਹਿਲਾਂ ਮੈਂ ਇੰਗਲੈਂਡ ਪੜ੍ਹਨ ਵਾਸਤੇ ਗਿਆ ਤੇ ਕਿਉਂਕਿ ਉੱਥੋਂ ਦੇ ਲੋਕਾਂ ਨੇ ਸਾਡੇ ਤੇ ਹਕੂਮਤ ਕੀਤੀ ਸੀ ਤਾਂ ਉੱਥੋਂ ਦੇ ਲੋਕ ਸਾਨੂੰ ਨਫ਼ਰਤ ਦੀ ਨਿਗ੍ਹਾ ਨਾਲ ਦੇਖਦੇ ਸੀ ਹੰਕਾਰਤ ਦੀ ਨਿਗ੍ਹਾ ਨਾਲ ਦੇਖਦੇ ਸੀ ਪਰ ਪਿਛਲੇ ਦਸਾਂ ਸਾਲਾਂ ਦੇ ਵਿੱਚ ਪ੍ਰਾਈਮ ਮਿਨਿਸਟਰ ਮੋਦੀ ਸਾਹਿਬ ਦੇ ਥੱਲੇ ਜੋ ਇੰਡੀਆ ਦੇ ਵਿੱਚ ਇਨਵੈਸਟਮੈਂਟਸ ਆਈਆਂ ਇੰਡੀਆ ਦਾ ਇਨਫਰਾਸਟ੍ਰਕਚਰ ਵਧਿਆ ਸਾਡੇ ਐਕਸਪੋਰਟ ਵਧੇ ਇੰਡੀਆ ਦੇ ਜੋ ਜੌਬ प्राप्तियां ਪਿਛਲੇ ਦਸਾ ਸਾਲਾਂ ਚ ਹੋਈਆਂ ਇਹੀ ਲੋਕ ਜਿਹੜੇ ਸਾਨੂੰ ਨਫ਼ਰਤ ਦੀ ਨਿਗਾਹ ਨਾਲ ਵੇਖਦੇ ਸੀ ਅੱਜ ਸਾਨੂੰ ਇੱਜ਼ਤ ਦੀ ਨਿਗਾਹ ਨਾਲ ਦੇਖਦੇ ਸਭ ਤੋਂ ਵੱਡੀ ਜਿਹੜੀ ਪ੍ਰਾਪਤੀ ਹੈ ਪਿਛਲੇ ਦਸਾ ਸਾਲਾਂ ਦੀ ਪ੍ਰਾਈਮ ਮਿਨਿਸਟਰ ਨੇ ਦਿੱਤੀ ਹੈ ਹਿੰਦੁਸਤਾਨ ਦੇ ਲੋਕਾਂ ਨੂੰ ਉਹ ਇੱਜ਼ਤ ਦਿੱਤੀ ਹੈ ਦੋਸਤੋ ਮੇਰੀ ਬਿਮਾਰੀ ਦੀ وجہ ਨਾਲ ਮੇਰੀ ਗੈਰ ਹਾਜ਼ਰੀ ਦੀ وجہ ਨਾਲ ਪੰਜਾਬ ਦੇ ਕੁਝ ਨਾਮ ਨਿਹਾਲ ਪੱਤਰਕਾਰ ਨੇ ਜੋ ਆਪਣੀ ਪੀ ਆਰਟੀ ਰੇਟਿੰਗ ਵਧਾਉਣ ਵਾਸਤੇ ਕੁਝ ਪੰਜਾਬ ਤੇ ਫੈਲ ਜੇ ਸਿਆਸਤਦਾਨ ਜੋ ਆਪਣੀ ਸਿਆਸਤ ਚਮਕਾਉਣ ਵਾਸਤੇ ਮੇਰੇ ਮੁਤਲਕ ਕੋਈ ਹਨਾਬ ਸ਼ਨਾਬ ਅਫਵਾਹਾਂ ਵਾੜੀਆਂ ਉਹ ਕਹਿੰਦੇ ਰਹਿੰਦੇ ਆ ਜਿਹੜੀਆਂ ਕਿ ਬਿਲਕੁਲ ਬੇਬੁਨਿਆਦ ਨੇ ਮਨਪ੍ਰੀਤ ਦੇ ਵਿੱਚ ਲੱਖ ਕਵੀਆਂ ਹੋ ਸਕਦੀਆਂ ਪਰ ਬਨਪ੍ਰੀਤ ਦੇ ਵਿੱਚ ਇੱਕ ਕਵੀ ਨਹੀਂ ਹੈ ਔਰ ਉਹ ਹੈ ਬਤਨ ਲਈ ਮੁਹੱਬਤ ਔਰ ਧਰਤੀ ਮਾਂ ਦਾ ਇਸ਼ਕ ਔਰ ਮੇਰੀ ਧਰਤੀ ਮਾਂ ਦਾ ਇਸ਼ਕ ਮੈਨੂੰ ਕਹਿੰਦਾ ਹੈ ਕਿ ਜੇ ਮੇਰੀ ਧਰਤੀ ਮਾਂ ਨੂੰ ਕੋਈ ਇੱਜ਼ਤ ਤੇ ਗੌਰਵ ਦੇ ਸਕਦਾ ਹੈ ਤਾਂ ਉਹ ਪ੍ਰਾਈਮ ਮਿਨਿਸਟਰ ਮੋਦੀ ਤੇ ਭਾਜਪਾ ਪਾਰਟੀ ਦੇ ਸਕਦੀ ਹੈ ਦੋਸਤੋ ਕਿਸੇ ਕਵੀ ਨੇ ਲਿਖਿਆ ਹੈ ਹਜ਼ਾਰੋਂ ਬੀਤੀਆਂ ਗਏ ਲੱਖਾਂ ਆਂਦੀਆਂ ਉੱਠੇ ਉਹ ਫੁੱਲ ਖਿਲ ਕੇ ਰਹਿਣਗੇ ਜੋ ਖਿਲਨੇ ਵਾਲੇ ਹੈ ਇੱਕ ਕਮਲ ਦਾ ਫੁੱਲ ਤੱਕ ਖਿਲ ਕੇ ਰਹੂਗਾ ਇਸ ਗੱਲ ਦਾ ਮੈਨੂੰ ਯਕੀਨ ਹੈ ਔਰ ਇਸ ਵੀਡੀਓ ਰਾਹੀਂ ਮੈਂ ਆਪਣੇ ਦੋਸਤਾਂ ਨੂੰ ਮੇਰੇ ਆਉਣ ਦਾ ਇੰਤਜ਼ਾਰ ਮੈਂ ਕਰਿਆ ਜੇ ਮੇਰੀ ਬਿਮਾਰੀ ਦੇ ਖਤਮ ਹੋਣ ਦਾ ਇੰਤਜ਼ਾਰ ਨਾ ਕਰਿਆ ਜੇ ਜਿੱਥੇ-ਜਿੱਥੇ ਤੁਸੀਂ ਬੈਠੇ ਹੋ ਹਿੰਦੁਸਤਾਨ ਦੀ ਬਿਹਤਰੀ ਲਈ ਹਿੰਦੁਸਤਾਨ ਦੀ ਤਰੱਕੀ ਲਈ ਔਰ ਖਾਸ ਕਰਕੇ ਪੰਜਾਬ ਦੇ ਨੌਜਵਾਨਾਂ ਨੂੰ ਨੌਜਵਾਨਾਂ ਨੂੰ ਹਿੰਦੁਸਤਾਨ ਦੇ ਲੋਕਾਂ ਨੂੰ ਪੰਜਾਬੀਆਂ ਤੋਂ ਬੜੀਆਂ ਆਸਾਂ ਬਾਬਸਤਰ ਔਰ ਜਿਵੇਂ ਕਿਸੇ ਕਵੀ ਨੇ ਕਿਹਾ ਉੱਚੀ ਜਿਸकी ਲਹਿਰ ਨਹੀਂ ਉਹ ਕਿਆ ਦਰਿਆ ਹੈ ਤੰਦ ਜਿਸकी ਫਰਮਾਨ ਮਹੀ ਕੋ ਕੈਸਾ ਤੂ ਹਾਂ ਨੌਜਵਾਨੋ ਜਿਹੜੀ ਜਵਾਨੀ ਮੁਲਕ ਦੇ ਕੰਮ ਨਾ ਆਵੇ ਉਹ ਜਵਾਨੀ ਕਿਸ ਕੰਮ ਦੀ ਹੈ ਇਸ ਕਰਕੇ ਇੱਕ ਇੱਕ ਵੋਟ ਜਿਹੜਾ ਬੀਜੇਪੀ ਨੂੰ ਪੈਂਦਾ ਜੇ ਬਟਨ ਸਹੀ ਲੱਗਿਆ ਗਿਆ ਤਾਂ ਦੇਸ਼ ਵੀ ਸਹੀ ਹੋ ਜਾਊਗਾ ਸੋ ਪਰਮਾਤਮਾ ਤੁਹਾਨੂੰ ਸਾਰਿਆਂ ਨੂੰ ਖੁਸ਼ ਰੱਖੇ ਪਰਮਾਤਮਾ ਹਿੰਦੁਸਤਾਨ ਦੀ حفاظت ਕਰੇ ਦੇਸ਼ ਨੂੰ ਅੱਗੇ ਵਧਾਉਣ ਵਾਸਤੇ ਬੀਜੇਪੀ ਦਾ ਸਾਥ ਦਿਓ ਜੈ ਜੈ